ਮੰਦਭਾਗੀ ਘਟਨਾ ਸਾਹਮਣੇ ਇਹ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ, ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸਿਆਂ ਦੇ ਲਈ, 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ ਸਾਹਮਣੇ ਆਈ ਹੈਗੀ ਆ, ਕਾਰਨ ਕੀ ਹੈਗੇ ਸਰ?
ਇਹਦੇ ਕਾਰਨ ਹੈ ਜੀ, ਸਾਡੇ ਕੋਲ ਅੱਜ ਇੱਕ FIR ਕੱਟ ਕੇ ਆਈ ਸੀ, ਜ਼ੀਰੋ FIR, ਜਿਹਦੇ ਵਿੱਚ ਸੰਗੀਤਾ ਨਾਂ ਦੀ ਲੇਡੀ ਸੀ, ਉਹਦਾ ਹਸਬੈਂਡ ਮਈ ਦੇ ਵਿੱਚ ਇੱਥੇ ਆਇਆ ਸੀ ਚੌਲ ਲਗਾਉਣ, ਜਿਹਦਾ ਨਾਂ ਹੈਗਾ ਅਕਸ਼ੇ ਸ਼ੰਕਰ। ਉਹ ਉਹਦੇ ਨਾਲ ਦੇ ਸਾਥੀਆਂ ਨਾਲ ਇੱਥੇ ਚੌਲ ਲਗਾਉਣ ਆਇਆ ਸੀ ਅਤੇ ਉਹਦੀ ਸਾਥੀਆਂ ਨੇ ਉਹਦਾ ਮਰਡਰ ਕਰਕੇ ਉਹਦੀ ਲਾਸ਼ ਇੱਥੇ ਦਫਨਾਤੀ ਸੀ। ਉਹ ਘਰ ਵਾਪਸ ਨਹੀਂ ਗਿਆ ਤਾਂ ਉਹਦੀ ਮਿਸਿਜ਼ ਨੇ ਉਹਨਾਂ ਨੂੰ ਪੁੱਛਿਆ ਕਿ ਮੇਰਾ ਹਸਬੈਂਡ ਕਿਉਂ ਨਹੀਂ ਆਇਆ? ਉਹ ਕਹਿੰਦੇ ਵੀ ਸਾਡੇ ਪੈਸੇ ਲੈ ਕੇ ਉੱਥੋਂ ਚਲਿਆ ਗਿਆ। ਅਤੇ ਜਦੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਤਾਂ ਮੇਰੇ ਵੀ ਉਸਦੇ ਹਸਬੈਂਡ ਨੂੰ ਮਾਰ ਕੇ ਇੱਥੇ ਦਫਨਾਤਾ, ਜਿਸ ਕਰਕੇ ਸਾਡੇ ਕੋਲ ਜ਼ੀਰੋ FIR ਆਈ ਸੀ ਅਤੇ ਅੱਜ ਅਸੀਂ ਜ਼ੀਰੋ FIR ਕੱਟ ਕੇ ਅਤੇ 12 ਦੋਸ਼ੀ ਤਕਰੀਬਨ ਉਹਦੇ ਵਿੱਚ ਹੈਗੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਅਤੇ ਦੋ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜਦੋਂ ਸ਼ਾਮਲ ਪੜਤਾਲ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਡਰੇਨ ਦੇ ਪੁਲ 'ਤੇ ਉਹਦੇ ਮੁੰਡੇ ਨੂੰ ਮਾਰ ਕੇ ਅਤੇ ਉਹਦੀ ਲਾਸ਼ ਦਫਨਾ ਦਿੱਤੀ।
ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ, ਬੜੀ ਨਿੰਦਣਯੋਗ ਘਟਨਾ ਹੈਗੀ, ਮੰਦਭਾਗੀ ਘਟਨਾ ਵੀ ਹੈ। ਇੱਕ ਗਰੀਬ ਪਰਿਵਾਰ ਦਾ ਯਾਨੀ ਕਿ ਕਮਾਉਣ ਵਾਸਤੇ ਇੱਥੇ ਆਇਆ ਸੀ, ਪਰ ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਸਾਡੇ ਵੱਲੋਂ ਜੀ ਦੋ ਜਣਿਆਂ ਨੂੰ ਅਰੈਸਟ ਕੀਤਾ ਗਿਆ ਹੈ, ਇੱਕ ਖੁਸ਼ੀ ਲਾਲ ਹੈਗਾ ਅਤੇ ਇੱਕ ਭੂਮੀ ਰਿਸ਼ੀਦੇਵ ਹੈਗਾ, ਦੋ ਨੂੰ ਅਰੈਸਟ ਕੀਤਾ।
ਕਾਰਨ ਕੀ ਸੀਗੇ, ਅਸਲ ਰੰਜਿਸ਼ ਕੀ ਸੀਗੀ?
ਰੰਜਿਸ਼ ਇਹ ਸੀ ਕਿਉਂਕਿ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਜਿਹੜੇ ਉਹ ਪੈਸੇ ਭੇਜਣ ਲਈ ਉਹ ਇਹਨਾਂ ਤੋਂ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਮੈਂ ਮਿਹਨਤ ਕੀਤੀ ਆ ਉਹਦੇ 5000 ਰੁਪਈਆ ਦੇ ਦਿਓ, ਅਤੇ ਉਹ 5000 ਰੁਪਏ ਪਿੱਛੇ ਇਹਨਾਂ ਨੇ ਉਹਦਾ ਕਤਲ ਕਰਤਾ।
ਬੇਰਹਿਮੀ ਨਾਲ ਕਤਲ ਕੀਤਾ ਹੈਗਾ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ, ਕਿੰਨੇ ਉਹਨਾਂ ਦੀ ਉਮਰ ਕਿੰਨੀ ਹੈਗੀ ਜਿਹੜੀ ਕਾਤਲਾਂ ਦੀ ਹੈਗੀ ਜਿਹੜੇ ਅਰੈਸਟ ਕੀਤੇ ਆ?
ਕਾਤਲ ਜਿਹੜੇ ਹੈਗੇ ਆ ਉਹ ਤਕਰੀਬਨ 50 ਦੇ ਕਰੀਬ ਏਜ ਹੈਗੀ ਉਹਨਾਂ ਦੀ, ਅਤੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਕੁਛ ਭੱਜਿਆ, ਉਹਨਾਂ 'ਚ ਕੁਛ ਯੰਗ ਏਜ ਵੀ ਹੈਗੇ ਆ ਅਤੇ ਕੁਛ ਇੱਦਾਂ ਦੇ 45 ਤੋਂ 50 ਸਾਲ ਏਜ ਦੇ ਹੈਗੇ ਆ।
ਮ੍ਰਿਤਕ ਲਾਸ਼ ਜਿਹੜੇ ਹੈਗੇ ਆ ਕੱਢੀ ਜਾ ਰਹੀ ਹੈਗੀ ਆ, ਕਿਹੜਾ ਕਿਹੜਾ ਡਿਪਾਰਟਮੈਂਟ ਇੱਥੇ ਪਹੁੰਚਿਆ ਹੈਗਾ?
ਸਾਡੇ ਕੋਲੇ ਜੀ ਦੇਖੋ ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਹੈਗੇ ਆ, ਡਾਕਟਰ ਸਾਹਿਬਾਨ ਆਏ ਹੋਏ ਆ, ਮੈਜਿਸਟਰੇਟ ਸਾਹਿਬ ਆਏ ਹੋਏ ਆ, ਅਤੇ ਇੱਕ ਸਾਡੇ ਜਿਹੜੇ ਹੈਗੇ ਫਿੰਗਰਪ੍ਰਿੰਟ ਐਕਸਪਰਟ ਆਏ ਹੋਏ ਆ।
ਪਰਿਵਾਰਕ ਮੈਂਬਰ ਹੈਗੇ ਮ੍ਰਿਤਕ ਦੇ?
ਬਿਲਕੁਲ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਅਕਸ਼ੇ ਸ਼ੰਕਰ ਜੀ ਦੀ ਡੈਥ ਹੋਈ ਆ, ਉਸਦੀ ਮਿਸਿਜ ਹੈਗੀ ਆ, ਉਹਦਾ ਬ੍ਰਦਰ ਆਇਆ ਹੈਗਾ, ਉਹਦੇ ਬ੍ਰਦਰ ਇਨ ਲਾ ਆਏ ਹੈਗੇ ਆ।
ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਬਾਕੀ?
ਪਰਿਵਾਰ ਦੇ ਵਿੱਚ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਹੈਗੀ ਆ ਅਤੇ ਤਿੰਨ ਉਸ ਦੀਆਂ ਬੇਟੀਆਂ ਹੈਗੀਆਂ।
ਸੋ ਤੁਸੀਂ ਦੇਖ ਸਕਦੇ ਹੈਗੇ ਤਸਵੀਰਾਂ ਬਰਨਾਲੇ ਢਿਲਵਾਂ ਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੈਗੇ ਹੋ ਇੱਕ ਸਾਥੀਆਂ ਦੇ ਵੱਲੋਂ ਕਤਲ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈਗਾ। ਉਹਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅਤੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਨੌਜਵਾਨ ਸੀ ਜੋ ਕਮਾਉਣ ਦੇ ਲਈ ਇੱਥੇ ਪਹੁੰਚਿਆ ਸੀ, ਤਾਂ ਉਹਦੀ ਪਤਨੀ ਵੀ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਹੋਈ ਹੈਗੀ ਆ। ਇੱਕ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਆ ਔਰਤ ਹੈਗੀ ਆ, ਤਿੰਨ ਧੀਆਂ ਦਾ ਪਿਓ ਸੀ ਜਿਹੜਾ ਅੱਜ ਜਿਹੜਾ ਹੈਗਾ ਇੱਕ ਮਿੱਟੀ ਦੇ ਵਿੱਚ ਦੱਬਿਆ ਹੈਗਾ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਮ੍ਰਿਤਕ ਅਕਸ਼ੇ ਕੁਮਾਰ ਦੀ ਜਿਹੜੀ ਹੈਗੀ ਆ ਜਿਹੜਾ ਸੀਗਾ ਉਹਦੀ ਲਾਸ਼ ਨੂੰ ਬਾਹਰ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤਾਂ ਵੱਡੇ ਪੱਧਰ ਤੇ ਹੈਗਾ ਪ੍ਰਸ਼ਾਸਨ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਹੈਗਾ। ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਸ਼ਰਮਸ਼ਾਰ ਕਰਨ ਵਾਲੀ ਇਹ ਘਟਨਾ ਹੈਗੀ। ਇੱਕ ਗਰੀਬ ਪਰਿਵਾਰ ਦੇ ਨੌਜਵਾਨ ਲੇਬਰ ਮਜ਼ਦੂਰ ਦੀ ਜਿਹੜੀ ਮੌਤ ਹੋਈ ਹੈਗੀ, ਉਸ ਨੂੰ ਲੈ ਕੇ ਉਹਦੇ ਸਾਥੀਆਂ ਵੱਲੋਂ ਹੀ ਸਿਰਫ 5000 ਵਾਸਤੇ ਕਤਲ ਕਰਨਾ ਆਪਣੇ ਆਪ ਦੇ ਵੱਡੇ ਸਵਾਲ ਹੈਗੇ ਆ। Camera person Jatinder Dharminder Singh Dhaliwal, daily post Punjab, Haryana, Himachal, Tappa Mandi. ਜੇਕਰ ਗੱਲ ਕੀਤੀ ਜਾਵੇ ਬਰਨਾਲਾ ਦੀ ਢਿਲਵਾਂ ਦੀ ਹੈਗੀ ਆ, ਜਿੱਥੇ ਇੱਕ ਮੰਦਭਾਗੀ ਘਟਨਾ ਸਾਹਮਣੇ ਇਹ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸੇ ਦੇ ਲਈ 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ ਸਾਹਮਣੇ ਆਈ ਹੈਗੀ ਆ, ਕਾਰਨ ਕੀ ਹੈਗੇ ਸਰ?
ਇਹਦੇ ਕਾਰਨ ਹੈ ਜੀ, ਸਾਡੇ ਕੋਲ ਅੱਜ ਇੱਕ FIR ਕੱਟ ਕੇ ਆਈ ਸੀ, ਜ਼ੀਰੋ FIR, ਜਿਹਦੇ ਵਿੱਚ ਸੰਗੀਤਾ ਨਾਂ ਦੀ ਲੇਡੀ ਸੀ, ਉਹਦਾ ਹਸਬੈਂਡ ਮਈ ਦੇ ਵਿੱਚ ਇੱਥੇ ਆਇਆ ਸੀ ਚੌਲ ਲਗਾਉਣ, ਜਿਹਦਾ ਨਾਂ ਹੈਗਾ ਅਕਸ਼ੇ ਸ਼ੰਕਰ। ਉਹ ਉਹਦੇ ਨਾਲ ਦੇ ਸਾਥੀਆਂ ਨਾਲ ਇੱਥੇ ਚੌਲ ਲਗਾਉਣ ਆਇਆ ਸੀ ਅਤੇ ਉਹਦੀ ਸਾਥੀਆਂ ਨੇ ਉਹਦਾ ਮਰਡਰ ਕਰਕੇ ਉਹਦੀ ਲਾਸ਼ ਇੱਥੇ ਦਫਨਾਤੀ ਸੀ। ਉਹ ਘਰ ਵਾਪਸ ਨਹੀਂ ਗਿਆ ਤਾਂ ਉਹਦੀ ਮਿਸਿਜ਼ ਨੇ ਉਹਨਾਂ ਨੂੰ ਪੁੱਛਿਆ ਕਿ ਮੇਰਾ ਹਸਬੈਂਡ ਕਿਉਂ ਨਹੀਂ ਆਇਆ? ਉਹ ਕਹਿੰਦੇ ਵੀ ਸਾਡੇ ਪੈਸੇ ਲੈ ਕੇ ਉੱਥੋਂ ਚਲਿਆ ਗਿਆ। ਅਤੇ ਜਦੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਤਾਂ ਮੇਰੇ ਵੀ ਉਸਦੇ ਹਸਬੈਂਡ ਨੂੰ ਮਾਰ ਕੇ ਇੱਥੇ ਦਫਨਾਤਾ, ਜਿਸ ਕਰਕੇ ਸਾਡੇ ਕੋਲ ਜ਼ੀਰੋ FIR ਆਈ ਸੀ ਅਤੇ ਅੱਜ ਅਸੀਂ ਜ਼ੀਰੋ FIR ਕੱਟ ਕੇ ਅਤੇ 12 ਦੋਸ਼ੀ ਤਕਰੀਬਨ ਉਹਦੇ ਵਿੱਚ ਹੈਗੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਅਤੇ 2 ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜਦੋਂ ਸਾਮਲ ਪੜਤਾਲ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਡਰੇਨ ਦੇ ਪੁਲ 'ਤੇ ਉਹਦੇ ਮੁੰਡੇ ਨੂੰ ਮਾਰ ਕੇ ਅਤੇ ਉਹਦੀ ਲਾਸ਼ ਦਫਨਾਤੀ।
ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ, ਬੜੀ ਨਿੰਦਣਯੋਗ ਘਟਨਾ ਹੈਗੀ, ਮੰਦਭਾਗੀ ਘਟਨਾ ਵੀ ਹੈ। ਇੱਕ ਗਰੀਬ ਪਰਿਵਾਰ ਦਾ ਯਾਨੀ ਕਿ ਕਮਾਉਣ ਵਾਸਤੇ ਇੱਥੇ ਆਇਆ ਸੀ, ਪਰ ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਸਾਡੇ ਵੱਲੋਂ ਜੀ 2 ਜਣਿਆਂ ਨੂੰ ਅਰੈਸਟ ਕੀਤਾ ਗਿਆ ਹੈ, ਇੱਕ ਖੁਸ਼ੀ ਲਾਲ ਹੈਗਾ ਅਤੇ ਇੱਕ ਭੂਮੀ ਰਿਸ਼ੀਦੇਵ ਹੈਗਾ, ਦੋ ਨੂੰ ਅਰੈਸਟ ਕੀਤਾ।
ਕਾਰਨ ਕੀ ਸੀਗੇ, ਅਸਲ ਰੰਜਿਸ਼ ਕੀ ਸੀਗੀ?
ਰੰਜਿਸ਼ ਇਹ ਸੀ ਕਿਉਂਕਿ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਜਿਹੜੇ ਉਹ ਪੈਸੇ ਭੇਜਣ ਲਈ ਉਹ ਇਹਨਾਂ ਤੋਂ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਮੈਂ ਮਿਹਨਤ ਕੀਤੀ ਆ ਉਹਦੇ 5000 ਰੁਪਈਆ ਦੇ ਦਿਓ, ਅਤੇ ਉਹ 5000 ਰੁਪਈਏ ਪਿੱਛੇ ਇਹਨਾਂ ਨੇ ਉਹਦਾ ਕਤਲ ਕਰਤਾ।
ਬੇਰਹਿਮੀ ਨਾਲ ਕਤਲ ਕੀਤਾ ਹੈਗਾ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ, ਕਿੰਨੇ ਉਹਨਾਂ ਦੀ ਉਮਰ ਕਿੰਨੀ ਹੈਗੀ ਜਿਹੜੀ ਕਾਤਲਾਂ ਦੀ ਹੈਗੀ ਜਿਹੜੇ ਅਰੈਸਟ ਕੀਤੇ ਆ?
ਕਾਤਲ ਜਿਹੜੇ ਹੈਗੇ ਆ ਉਹ ਤਕਰੀਬਨ 50 ਦੇ ਕਰੀਬ ਏਜ ਹੈਗੀ ਉਹਨਾਂ ਦੀ, ਤੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਕੁਝ ਭੱਜਿਆ, ਉਹਨਾਂ 'ਚ ਕੁਝ ਯੰਗ ਏਜ ਵੀ ਹੈਗੇ ਆ ਤੇ ਕੁਝ ਇਦਾਂ ਦੇ 45 ਤੋਂ 50 ਸਾਲ ਏਜ ਦੇ ਹੈਗੇ ਆ।
ਮ੍ਰਿਤਕ ਲਾਸ਼ ਜਿਹੜੇ ਹੈਗੇ ਆ ਕੱਢੀ ਜਾ ਰਹੀ ਹੈਗੀ ਆ, ਕਿਹੜਾ ਕਿਹੜਾ ਡਿਪਾਰਟਮੈਂਟ ਇੱਥੇ ਪਹੁੰਚਿਆ ਹੈਗਾ?
ਸਾਡੇ ਕੋਲੇ ਜੀ ਦੇਖੋ ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਹੈਗੇ ਆ, ਡਾਕਟਰ ਸਾਹਿਬਾਨ ਆਏ ਹੋਏ ਆ, ਮੈਜਿਸਟ੍ਰੇਟ ਸਾਹਿਬ ਆਏ ਹੋਏ ਆ ਤੇ ਇੱਕ ਸਾਡੇ ਜਿਹੜੇ ਹੈਗੇ ਫਿੰਗਰਪ੍ਰਿੰਟ ਐਕਸਪਰਟ ਆਏ ਹੋਏ ਆ।
ਪਰਿਵਾਰਕ ਮੈਂਬਰ ਹੈਗੇ ਮ੍ਰਿਤਕ ਦੇ?
ਬਿਲਕੁਲ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਅਕਸ਼ੇ ਸ਼ੰਕਰ ਜੀ ਦੀ ਡੈਥ ਹੋਈ ਆ, ਉਸ ਦੀ ਮਿਸਿਜ ਹੈਗੀ ਆ, ਉਹਦਾ ਬ੍ਰਦਰ ਆਇਆ ਹੈਗਾ, ਉਹਦੇ ਬ੍ਰਦਰ ਇਨ ਲਾ ਆਏ ਹੈਗੇ ਆ।
ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਬਾਕੀ?
ਪਰਿਵਾਰ ਦੇ ਵਿੱਚ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਹੈਗੀ ਆ ਤੇ ਤਿੰਨ ਉਸ ਦੀਆਂ ਬੇਟੀਆਂ ਹੈਗੀਆਂ।
ਸੋ ਤੁਸੀਂ ਦੇਖ ਸਕਦੇ ਹੈਗੇ ਤਸਵੀਰਾਂ ਬਰਨਾਲੇ ਢਿਲਵਾਂ ਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੈਗੇ ਹੋ ਇੱਕ ਸਾਥੀਆਂ ਦੇ ਵੱਲੋਂ ਕਤਲ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈਗਾ। ਉਹਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅਤੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਨੌਜਵਾਨ ਸੀ ਜੋ ਕਮਾਉਣ ਦੇ ਲਈ ਇੱਥੇ ਪਹੁੰਚਿਆ ਸੀ, ਤਾਂ ਉਹਦੀ ਪਤਨੀ ਵੀ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਹੋਈ ਹੈਗੀ ਆ। ਇੱਕ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਆ ਔਰਤ ਹੈਗੀ ਆ, ਤਿੰਨ ਧੀਆਂ ਦਾ ਪਿਓ ਸੀ ਜਿਹੜਾ ਅੱਜ ਜਿਹੜਾ ਹੈਗਾ ਇੱਕ ਮਿੱਟੀ ਦੇ ਵਿੱਚ ਦੱਬਿਆ ਹੈਗਾ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਮ੍ਰਿਤਕ ਅਕਸ਼ੇ ਕੁਮਾਰ ਦੀ ਜਿਹੜੀ ਹੈਗੀ ਆ ਜਿਹੜਾ ਸੀਗਾ ਉਹਦੀ ਲਾਸ਼ ਨੂੰ ਬਾਹਰ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤਾਂ ਵੱਡੇ ਪੱਧਰ ਤੇ ਹੈਗਾ ਪ੍ਰਸ਼ਾਸਨ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਹੈਗਾ। ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਸ਼ਰਮਸ਼ਾਰ ਕਰਨ ਵਾਲੀ ਇਹ ਘਟਨਾ ਹੈਗੀ ਹੈ। ਇੱਕ ਗਰੀਬ ਪਰਿਵਾਰ ਦੇ ਨੌਜਵਾਨ ਲੇਬਰ ਮਜ਼ਦੂਰ ਦੀ ਜਿਹੜੀ ਮੌਤ ਹੋਈ ਹੈਗੀ, ਉਸ ਨੂੰ ਲੈ ਕੇ ਉਹਦੇ ਸਾਥੀਆਂ ਵੱਲੋਂ ਹੀ ਸਿਰਫ 5000 ਵਾਸਤੇ ਕਤਲ ਕਰਨਾ ਆਪਣੇ ਆਪ ਦੇ ਵੱਡੇ ਸਵਾਲ ਹੈਗੇ ਆ। Camera person Jatinder Dharminder Singh Dhaliwal, daily post Punjab Haryana Himachal, Tappa Mandi. ਜੇਕਰ ਗੱਲ ਕੀਤੀ ਜਾਵੇ ਬਰਨਾਲਾ ਦੀ ਢਿਲਵਾਂ ਦੀ ਹੈਗੀ ਆ, ਜਿੱਥੇ ਇੱਕ ਮੰਦਭਾਗੀ ਘਟਨਾ ਸਾਹਮਣੇ ਇਹ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸੇ ਦੇ ਲਈ 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ ਸਾਹਮਣੇ ਆਈ ਹੈਗੀ ਆ, ਕਾਰਨ ਕੀ ਹੈਗੇ ਸਰ?
ਇਹਦੇ ਕਾਰਨ ਹੈ ਜੀ, ਸਾਡੇ ਕੋਲ ਅੱਜ ਇੱਕ FIR ਕੱਟ ਕੇ ਆਈ ਸੀ, ਜ਼ੀਰੋ FIR, ਜਿਹਦੇ ਵਿੱਚ ਸੰਗੀਤਾ ਨਾਂ ਦੀ ਲੇਡੀ ਸੀ, ਉਹਦਾ ਹਸਬੈਂਡ ਮਈ ਦੇ ਵਿੱਚ ਇੱਥੇ ਆਇਆ ਸੀ ਚੌਲ ਲਗਾਉਣ, ਜਿਹਦਾ ਨਾਂ ਹੈਗਾ ਅਕਸ਼ੇ ਸ਼ੰਕਰ। ਉਹ ਉਹਦੇ ਨਾਲ ਦੇ ਸਾਥੀਆਂ ਨਾਲ ਇੱਥੇ ਚੌਲ ਲਗਾਉਣ ਆਇਆ ਸੀ ਤੇ ਉਹਦੀ ਸਾਥੀਆਂ ਨੇ ਉਹਦਾ ਮਰਡਰ ਕਰਕੇ ਉਹਦੀ ਲਾਸ਼ ਇੱਥੇ ਦਫਨਾਤੀ ਸੀ। ਉਹ ਘਰ ਵਾਪਸ ਨਹੀਂ ਗਿਆ ਤਾਂ ਉਹਦੀ ਮਿਸਿਸ ਨੇ ਉਹਨਾਂ ਨੂੰ ਪੁੱਛਿਆ ਕਿ ਮੇਰਾ ਹਸਬੈਂਡ ਕਿਉਂ ਨਹੀਂ ਆਇਆ? ਉਹ ਕਹਿੰਦੇ ਵੀ ਸਾਡੇ ਪੈਸੇ ਲੈ ਕੇ ਉੱਥੋਂ ਚਲਿਆ ਗਿਆ। ਤੇ ਜਦੋਂ ਬਾਅਦ ਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਤਾਂ ਮੇਰੇ ਵੀ ਉਸਦੇ ਹਸਬੈਂਡ ਨੂੰ ਮਾਰ ਕੇ ਇੱਥੇ ਦਫਨਾਤਾ ਹੈ। ਜਿਸ ਕਰਕੇ ਸਾਡੇ ਕੋਲ ਜ਼ੀਰੋ FIR ਆਈ ਸੀ ਤੇ ਅੱਜ ਅਸੀਂ ਜ਼ੀਰੋ FIR ਕੱਟ ਕੇ ਤੇ 12 ਦੋਸ਼ੀ ਤਕਰੀਬਨ ਉਹਦੇ ਵਿੱਚ ਹੈਗੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਤੇ ਦੋ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜਦੋਂ ਸ਼ਾਮਲ ਪੜਤਾਲ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਡਰੇਨ ਦੇ ਪੁਲ ਤੇ ਉਹਦੇ ਮੁੰਡੇ ਨੂੰ ਮਾਰ ਕੇ ਤੇ ਉਹਦੀ ਲਾਸ਼ ਦਫਨਾਤੀ।
ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ, ਬੜੀ ਨਿੰਦਣਯੋਗ ਘਟਨਾ ਹੈਗੀ, ਮੰਦਭਾਗੀ ਘਟਨਾ ਵੀ ਹੈ। ਇੱਕ ਗਰੀਬ ਪਰਿਵਾਰ ਦਾ ਯਾਨੀ ਕਿ ਕਮਾਉਣ ਵਾਸਤੇ ਇੱਥੇ ਆਇਆ ਸੀ, ਪਰ ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਸਾਡੇ ਵੱਲੋਂ ਜੀ ਦੋ ਜਣਿਆਂ ਨੂੰ ਅਰੈਸਟ ਕੀਤਾ ਗਿਆ ਹੈ, ਇੱਕ ਖੁਸ਼ੀ ਲਾਲ ਹੈਗਾ ਤੇ ਇੱਕ ਭੂਮੀ ਰਿਸ਼ੀਦੇਵ ਹੈਗਾ, ਦੋ ਨੂੰ ਅਰੈਸਟ ਕੀਤਾ।
ਕਾਰਨ ਕੀ ਸੀਗੇ, ਅਸਲ ਰੰਜਿਸ਼ ਕੀ ਸੀਗੀ?
ਰੰਜਿਸ਼ ਇਹ ਸੀ ਕਿਉਂਕਿ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਜਿਹੜੇ ਉਹ ਪੈਸੇ ਭੇਜਣ ਲਈ ਉਹ ਇਹਨਾਂ ਤੋਂ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਮੈਂ ਮਿਹਨਤ ਕੀਤੀ ਆ ਉਹਦੇ 5000 ਰੁਪਈਆ ਦੇ ਦਿਓ, ਤੇ ਉਹ 5000 ਰੁਪਏ ਪਿੱਛੇ ਇਹਨਾਂ ਨੇ ਉਹਦਾ ਕਤਲ ਕਰਤਾ।
ਬੇਰਹਿਮੀ ਨਾਲ ਕਤਲ ਕੀਤਾ ਹੈਗਾ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ, ਕਿੰਨੇ ਉਹਨਾਂ ਦੀ ਉਮਰ ਕਿੰਨੀ ਹੈਗੀ ਜਿਹੜੀ ਕਾਤਲਾਂ ਦੀ ਹੈਗੀ ਜਿਹੜੇ ਅਰੈਸਟ ਕੀਤੇ ਆ?
ਕਾਤਲ ਜਿਹੜੇ ਹੈਗੇ ਆ ਉਹ ਤਕਰੀਬਨ 50 ਦੇ ਕਰੀਬ ਏਜ ਹੈਗੀ ਆ ਉਹਨਾਂ ਦੀ, ਤੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਕੁਝ ਭੱਜਿਆ ਉਹਨਾਂ 'ਚ ਕੁਝ ਯੰਗ ਏਜ ਵੀ ਹੈਗੇ ਆ ਤੇ ਕੁਝ ਇੱਦਾਂ ਦੇ 45 ਤੋਂ 50 ਸਾਲ ਏਜ ਦੇ ਹੈਗੇ ਆ।
ਮ੍ਰਿਤਕ ਲਾਸ਼ ਜਿਹੜੇ ਹੈਗੇ ਆ ਕੱਢੀ ਜਾ ਰਹੀ ਹੈਗੀ ਆ, ਕਿਹੜਾ ਕਿਹੜਾ ਡਿਪਾਰਟਮੈਂਟ ਇੱਥੇ ਪਹੁੰਚਿਆ ਹੈਗਾ?
ਸਾਡੇ ਕੋਲੇ ਜੀ ਦੇਖੋ ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਹੈਗੇ ਆ, ਡਾਕਟਰ ਸਾਹਿਬਾਨ ਆਏ ਹੋਏ ਆ, ਮੈਜਿਸਟ੍ਰੇਟ ਸਾਹਿਬ ਆਏ ਹੋਏ ਆ, ਤੇ ਇੱਕ ਸਾਡੇ ਜਿਹੜੇ ਹੈਗੇ ਫਿੰਗਰਪ੍ਰਿੰਟ ਐਕਸਪਰਟ ਆਏ ਹੋਏ ਆ।
ਪਰਿਵਾਰਕ ਮੈਂਬਰ ਹੈਗੇ ਮ੍ਰਿਤਕ ਦੇ?
ਬਿਲਕੁਲ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਅਕਸ਼ੇ ਸ਼ੰਕਰ ਜੀ ਦੀ ਡੈਥ ਹੋਈ ਆ ਉਸਦੀ ਮਿਸਿਜ ਹੈਗੀ ਆ, ਉਹਦਾ ਬ੍ਰਦਰ ਆਇਆ ਹੈਗਾ, ਉਹਦੇ ਬ੍ਰਦਰ ਇਨ ਲਾ ਆਏ ਹੈਗੇ ਆ।
ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਬਾਕੀ?
ਪਰਿਵਾਰ ਦੇ ਵਿੱਚ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਹੈਗੀ ਆ ਤੇ ਤਿੰਨ ਉਸ ਦੀਆਂ ਬੇਟੀਆਂ ਹੈਗੀਆਂ।
ਸੋ ਤੁਸੀਂ ਦੇਖ ਸਕਦੇ ਹੈਗੇ ਤਸਵੀਰਾਂ ਬਰਨਾਲੇ ਢਿਲਵਾਂ ਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੈਗੇ ਹੋ ਇੱਕ ਸਾਥੀਆਂ ਦੇ ਵੱਲੋਂ ਕਤਲ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈਗਾ। ਉਹਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅਤੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਨੌਜਵਾਨ ਸੀ ਜੋ ਕਮਾਉਣ ਦੇ ਲਈ ਇੱਥੇ ਪਹੁੰਚਿਆ ਸੀ, ਤਾਂ ਉਹਦੀ ਪਤਨੀ ਵੀ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਹੋਈ ਹੈਗੀ ਆ। ਇੱਕ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਆ ਔਰਤ ਹੈਗੀ ਆ, ਤਿੰਨ ਧੀਆਂ ਦਾ ਪਿਓ ਸੀ ਜਿਹੜਾ ਅੱਜ ਜਿਹੜਾ ਹੈਗਾ ਇੱਕ ਮਿੱਟੀ ਦੇ ਵਿੱਚ ਦੱਬਿਆ ਹੈਗਾ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਉਹਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਮ੍ਰਿਤਕ ਅਕਸ਼ੇ ਕੁਮਾਰ ਦੀ ਜਿਹੜੀ ਹੈਗੀ ਆ ਜਿਹੜਾ ਸੀਗਾ ਉਹਦੀ ਲਾਸ਼ ਨੂੰ ਬਾਹਰ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤਾਂ ਵੱਡੇ ਪੱਧਰ ਤੇ ਹੈਗਾ ਪ੍ਰਸ਼ਾਸਨ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਹੈਗਾ। ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਸ਼ਰਮਸ਼ਾਰ ਕਰਨ ਵਾਲੀ ਇਹ ਘਟਨਾ ਹੈਗੀ ਹੈ। ਇੱਕ ਗਰੀਬ ਪਰਿਵਾਰ ਦੇ ਨੌਜਵਾਨ ਲੇਬਰ ਮਜ਼ਦੂਰ ਦੀ ਜਿਹੜੀ ਮੌਤ ਹੋਈ ਹੈਗੀ ਆ, ਉਸ ਨੂੰ ਲੈ ਕੇ ਉਹਦੇ ਸਾਥੀਆਂ ਵੱਲੋਂ ਹੀ ਸਿਰਫ 5000 ਵਾਸਤੇ ਕਤਲ ਕਰਨਾ ਆਪਣੇ ਆਪ ਦੇ ਵੱਡੇ ਸਵਾਲ ਹੈਗੇ ਆ। Camera person Jatinder Dharminder Singh Dhaliwal, daily post Punjab Haryana Himachal, Tappa Mandi. ਜੇਕਰ ਗੱਲ ਕੀਤੀ ਜਾਵੇ ਬਰਨਾਲਾ ਦੀ ਢਿਲਵਾਂ ਦੀ ਹੈਗੀ ਆ, ਜਿੱਥੇ ਇੱਕ ਮੰਦਭਾਗੀ ਘਟਨਾ ਸਾਹਮਣੇ ਇਹ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸੇ ਦੇ ਲਈ, 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ ਸਾਹਮਣੇ ਆਈ ਹੈਗੀ ਆ, ਕਾਰਨ ਕੀ ਹੈਗੇ ਸਰ?
ਇਹਦੇ ਕਾਰਨ ਹੈ ਜੀ, ਸਾਡੇ ਕੋਲ ਅੱਜ ਇੱਕ FIR ਕੱਟ ਕੇ ਆਈ ਸੀ, ਜ਼ੀਰੋ FIR, ਜਿਹਦੇ ਵਿੱਚ ਸੰਗੀਤਾ ਨਾਂ ਦੀ ਲੇਡੀ ਸੀ, ਉਹਦਾ ਹਸਬੈਂਡ ਮਈ ਦੇ ਵਿੱਚ ਇੱਥੇ ਆਇਆ ਸੀ ਚੌਲ ਲਗਾਉਣ, ਜਿਹਦਾ ਨਾਂ ਹੈਗਾ ਅਕਸ਼ੇ ਸ਼ੰਕਰ। ਉਹ ਉਹਦੇ ਨਾਲ ਦੇ ਸਾਥੀਆਂ ਨਾਲ ਇੱਥੇ ਚੌਲ ਲਗਾਉਣ ਆਇਆ ਸੀ ਤੇ ਉਹਦੀ ਸਾਥੀਆਂ ਨੇ ਉਹਦਾ ਮਰਡਰ ਕਰਕੇ ਉਹਦੀ ਲਾਸ਼ ਇੱਥੇ ਦਫਨਾਤੀ ਸੀ। ਉਹ ਘਰ ਵਾਪਸ ਨਹੀਂ ਗਿਆ ਤਾਂ ਉਹਦੀ ਮਿਸਿਜ਼ ਨੇ ਉਹਨਾਂ ਨੂੰ ਪੁੱਛਿਆ ਕਿ ਮੇਰਾ ਹਸਬੈਂਡ ਕਿਉਂ ਨਹੀਂ ਆਇਆ? ਉਹ ਕਹਿੰਦੇ ਵੀ ਸਾਡੇ ਪੈਸੇ ਲੈ ਕੇ ਉੱਥੋਂ ਚਲਿਆ ਗਿਆ। ਤੇ ਜਦੋਂ ਬਾਅਦ ਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਤਾਂ ਮੇਰੇ ਵੀ ਉਸਦੇ ਹਸਬੈਂਡ ਨੂੰ ਮਾਰ ਕੇ ਇੱਥੇ ਦਫਨਾਤਾ ਹੈ, ਜਿਸ ਕਰਕੇ ਸਾਡੇ ਕੋਲ ਜ਼ੀਰੋ FIR ਆਈ ਸੀ ਤੇ ਅੱਜ ਅਸੀਂ ਜ਼ੀਰੋ FIR ਕੱਟ ਕੇ ਤੇ 12 ਦੋਸ਼ੀ ਤਕਰੀਬਨ ਉਹਦੇ ਵਿੱਚ ਹੈਗੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਤੇ ਦੋ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜਦੋਂ ਸਾਮਲ ਪੜਤਾਲ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਡਰੇਨ ਦੇ ਪੁਲ ਤੇ ਉਹਦੇ ਮੁੰਡੇ ਨੂੰ ਮਾਰ ਕੇ ਤੇ ਉਹਦੀ ਲਾਸ਼ ਦਫਨਾਤੀ।
ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ, ਬੜੀ ਨਿੰਦਣਯੋਗ ਘਟਨਾ ਹੈਗੀ, ਮੰਦਭਾਗੀ ਘਟਨਾ ਵੀ ਹੈ। ਇੱਕ ਗਰੀਬ ਪਰਿਵਾਰ ਦਾ ਯਾਨੀ ਕਿ ਕਮਾਉਣ ਵਾਸਤੇ ਇੱਥੇ ਆਇਆ ਸੀ, ਪਰ ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਸਾਡੇ ਵੱਲੋਂ ਜੀ ਦੋ ਜਣਿਆਂ ਨੂੰ ਅਰੈਸਟ ਕੀਤਾ ਗਿਆ ਹੈ, ਇੱਕ ਖੁਸ਼ੀ ਲਾਲ ਹੈਗਾ ਤੇ ਇੱਕ ਭੂਮੀ ਰਿਸ਼ੀਦੇਵ ਹੈਗਾ, ਦੋਨੋਂ ਅਰੈਸਟ ਕੀਤੇ।
ਕਾਰਨ ਕੀ ਸੀਗੇ, ਅਸਲ ਰੰਜਿਸ਼ ਕੀ ਸੀਗੀ?
ਰੰਜਿਸ਼ ਇਹ ਸੀ ਕਿਉਂਕਿ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਜਿਹੜੇ ਉਹ ਪੈਸੇ ਭੇਜਣ ਲਈ ਉਹ ਇਹਨਾਂ ਤੋਂ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਮੈਂ ਮਿਹਨਤ ਕੀਤੀ ਆ ਉਹਦੇ 5000 ਰੁਪਈਆ ਦੇ ਦਿਓ, ਤੇ ਉਹ 5000 ਰੁਪਏ ਪਿੱਛੇ ਇਹਨਾਂ ਨੇ ਉਹਦਾ ਕਤਲ ਕਰਤਾ।
ਬੇਰਹਿਮੀ ਨਾਲ ਕਤਲ ਕੀਤਾ ਹੈਗਾ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ, ਕਿੰਨੇ ਉਹਨਾਂ ਦੀ ਉਮਰ ਕਿੰਨੀ ਹੈਗੀ ਜਿਹੜੀ ਕਾਤਲਾਂ ਦੀ ਹੈਗੀ ਜਿਹੜੇ ਅਰੈਸਟ ਕੀਤੇ?
ਕਾਤਲ ਜਿਹੜੇ ਹੈਗੇ ਆ ਉਹ ਤਕਰੀਬਨ 50 ਦੇ ਕਰੀਬ ਏਜ ਹੈਗੀ ਉਹਨਾਂ ਦੀ, ਤੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਕੁਝ ਭੱਜਿਆ ਉਹਨਾਂ 'ਚ ਕੁਝ ਯੰਗ ਏਜ ਵੀ ਹੈਗੇ ਆ ਤੇ ਕੁਝ ਇਦਾਂ ਦੇ 45 ਤੋਂ 50 ਸਾਲ ਏਜ ਦੇ ਹੈਗੇ ਆ।
ਮ੍ਰਿਤਕ ਲਾਸ਼ ਜਿਹੜੇ ਹੈਗੇ ਆ ਕੱਢੀ ਜਾ ਰਹੀ ਹੈਗੀ ਆ, ਕਿਹੜਾ ਕਿਹੜਾ ਡਿਪਾਰਟਮੈਂਟ ਇੱਥੇ ਪਹੁੰਚਿਆ ਹੈਗਾ?
ਸਾਡੇ ਕੋਲੇ ਜੀ ਦੇਖੋ ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਹੈਗੇ ਆ, ਡਾਕਟਰ ਸਾਹਿਬਾਨ ਆਏ ਹੋਏ ਆ, ਮੈਜਿਸਟ੍ਰੇਟ ਸਾਹਿਬ ਆਏ ਹੋਏ ਆ, ਤੇ ਇੱਕ ਸਾਡੇ ਜਿਹੜੇ ਹੈਗੇ ਫਿੰਗਰਪ੍ਰਿੰਟ ਐਕਸਪਰਟ ਆਏ ਹੋਏ ਆ।
ਪਰਿਵਾਰਕ ਮੈਂਬਰ ਹੈਗੇ ਮ੍ਰਿਤਕ ਦੇ?
ਬਿਲਕੁਲ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਅਕਸ਼ੇ ਸ਼ੰਕਰ ਜੀ ਦੀ ਡੈਥ ਹੋਈ ਆ, ਉਸਦੀ ਮਿਸਿਜ ਹੈਗੀ ਆ, ਉਹਦਾ ਬ੍ਰਦਰ ਆਇਆ ਹੈਗਾ, ਉਹਦੇ ਬ੍ਰਦਰ ਇਨ ਲਾ ਆਏ ਹੈਗੇ।
ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਬਾਕੀ?
ਪਰਿਵਾਰ ਦੇ ਵਿੱਚ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਹੈਗੀ ਆ ਤੇ ਤਿੰਨ ਉਸ ਦੀਆਂ ਬੇਟੀਆਂ ਹੈਗੀਆਂ।
ਸੋ ਤੁਸੀਂ ਦੇਖ ਸਕਦੇ ਹੈਗੇ ਤਸਵੀਰਾਂ ਬਰਨਾਲੇ ਢਿਲਵਾਂ ਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੈਗੇ ਹੋ ਇੱਕ ਸਾਥੀਆਂ ਦੇ ਵੱਲੋਂ ਕਤਲ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈਗਾ। ਉਹਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅਤੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਨੌਜਵਾਨ ਸੀ ਜੋ ਕਮਾਉਣ ਦੇ ਲਈ ਇੱਥੇ ਪਹੁੰਚਿਆ ਸੀ, ਤਾਂ ਉਹਦੀ ਪਤਨੀ ਵੀ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਹੋਈ ਹੈਗੀ ਆ। ਇੱਕ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਆ ਔਰਤ ਹੈਗੀ ਆ, ਤਿੰਨ ਧੀਆਂ ਦਾ ਪਿਓ ਸੀ ਜਿਹੜਾ ਅੱਜ ਜਿਹੜਾ ਹੈਗਾ ਇੱਕ ਮਿੱਟੀ ਦੇ ਵਿੱਚ ਦੱਬਿਆ ਹੈਗਾ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਮ੍ਰਿਤਕ ਅਕਸ਼ੇ ਕੁਮਾਰ ਦੀ ਜਿਹੜੀ ਹੈਗੀ ਆ ਜਿਹੜਾ ਸੀਗਾ ਉਹਦੀ ਲਾਸ਼ ਨੂੰ ਬਾਹਰ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤਾਂ ਵੱਡੇ ਪੱਧਰ ਤੇ ਹੈਗਾ ਪ੍ਰਸ਼ਾਸਨ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਹੈਗਾ। ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਸ਼ਰਮਸ਼ਾਰ ਕਰਨ ਵਾਲੀ ਇਹ ਘਟਨਾ ਹੈਗੀ ਹੈ। ਇੱਕ ਗਰੀਬ ਪਰਿਵਾਰ ਦੇ ਨੌਜਵਾਨ ਲੇਬਰ ਮਜ਼ਦੂਰ ਦੀ ਜਿਹੜੀ ਮੌਤ ਹੋਈ ਹੈਗੀ, ਉਸ ਨੂੰ ਲੈ ਕੇ ਉਹਦੇ ਸਾਥੀਆਂ ਵੱਲੋਂ ਹੀ ਸਿਰਫ 5000 ਵਾਸਤੇ ਕਤਲ ਕਰਨਾ ਆਪਣੇ ਆਪ ਦੇ ਵੱਡੇ ਸਵਾਲ ਹੈਗੇ ਆ। Camera person Jatinder Dharminder Singh Dhaliwal, daily post Punjab, Haryana, Himachal, Tappa Mandi. ਜੇਕਰ ਗੱਲ ਕੀਤੀ ਜਾਵੇ ਬਰਨਾਲਾ ਦੀ ਢਿਲਵਾਂ ਦੀ ਹੈਗੀ ਆ, ਜਿੱਥੇ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸਿਆਂ ਦੇ ਲਈ, 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ ਸਾਹਮਣੇ ਆਈ ਹੈਗੀ ਆ, ਕਾਰਨ ਕੀ ਹੈਗੇ ਸਰ?
ਇਹਦੇ ਕਾਰਨ ਹੈ ਜੀ, ਸਾਡੇ ਕੋਲ ਅੱਜ ਇੱਕ FIR ਕੱਟ ਕੇ ਆਈ ਸੀ, ਜ਼ੀਰੋ FIR, ਜਿਹਦੇ ਵਿੱਚ ਸੰਗੀਤਾ ਨਾਂ ਦੀ ਲੇਡੀ ਸੀ, ਉਹਦਾ ਹਸਬੈਂਡ ਮਈ ਦੇ ਵਿੱਚ ਇੱਥੇ ਆਇਆ ਸੀ ਚੌਲ ਲਗਾਉਣ, ਜਿਹਦਾ ਨਾਂ ਹੈਗਾ ਅਕਸ਼ੇ ਸ਼ੰਕਰ। ਉਹ ਉਹਦੇ ਨਾਲ ਦੇ ਸਾਥੀਆਂ ਨਾਲ ਇੱਥੇ ਚੌਲ ਲਗਾਉਣ ਆਇਆ ਸੀ ਤੇ ਉਹਦੀ ਸਾਥੀਆਂ ਨੇ ਉਹਦਾ ਮਰਡਰ ਕਰਕੇ ਉਹਦੀ ਲਾਸ਼ ਇੱਥੇ ਦਫਨਾਤੀ ਸੀ। ਉਹ ਘਰ ਵਾਪਸ ਨਹੀਂ ਗਿਆ ਤਾਂ ਉਹਦੀ ਮਿਸਿਸ ਨੇ ਉਹਨਾਂ ਨੂੰ ਪੁੱਛਿਆ ਕਿ ਮੇਰਾ ਹਸਬੈਂਡ ਕਿਉਂ ਨਹੀਂ ਆਇਆ? ਉਹ ਕਹਿੰਦੇ ਵੀ ਸਾਡੇ ਪੈਸੇ ਲੈ ਕੇ ਉੱਥੋਂ ਚਲਿਆ ਗਿਆ। ਤੇ ਜਦੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਤਾਂ ਮੇਰੇ ਵੀ ਉਸਦੇ ਹਸਬੈਂਡ ਨੂੰ ਮਾਰ ਕੇ ਇੱਥੇ ਦਫਨਾਤਾ ਹੈ, ਜਿਸ ਕਰਕੇ ਸਾਡੇ ਕੋਲ ਜ਼ੀਰੋ FIR ਆਈ ਸੀ ਤੇ ਅੱਜ ਅਸੀਂ ਜ਼ੀਰੋ FIR ਕੱਟ ਕੇ ਤੇ 12 ਦੋਸ਼ੀ ਤਕਰੀਬਨ ਉਹਦੇ ਵਿੱਚ ਹੈਗੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਤੇ ਦੋ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜਦੋਂ ਸਾਮਲ ਪੜਤਾਲ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਡਰੇਨ ਦੇ ਪੁਲ 'ਤੇ ਉਹਦੇ ਮੁੰਡੇ ਨੂੰ ਮਾਰ ਕੇ ਤੇ ਉਹਦੀ ਲਾਸ਼ ਦਫਨਾ ਦਿੱਤੀ।
ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ, ਬੜੀ ਨਿੰਦਣਯੋਗ ਘਟਨਾ ਹੈਗੀ, ਮੰਦਭਾਗੀ ਘਟਨਾ ਵੀ ਹੈ। ਇੱਕ ਗਰੀਬ ਪਰਿਵਾਰ ਦਾ ਯਾਨੀ ਕਿ ਕਮਾਉਣ ਵਾਸਤੇ ਇੱਥੇ ਆਇਆ ਸੀ, ਪਰ ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਸਾਡੇ ਵੱਲੋਂ ਜੀ ਦੋ ਜਣਿਆਂ ਨੂੰ ਅਰੈਸਟ ਕੀਤਾ ਗਿਆ ਹੈ, ਇੱਕ ਖੁਸ਼ੀ ਲਾਲ ਹੈਗਾ ਤੇ ਇੱਕ ਭੂਮੀ ਰਿਸ਼ੀਦੇਵ ਹੈਗਾ, ਦੋ ਨੂੰ ਅਰੈਸਟ ਕੀਤਾ।
ਕਾਰਨ ਕੀ ਸੀਗੇ, ਅਸਲ ਰੰਜਿਸ਼ ਕੀ ਸੀਗੀ?
ਰੰਜਿਸ਼ ਇਹ ਸੀ ਕਿਉਂਕਿ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਜਿਹੜੇ ਉਹ ਪੈਸੇ ਭੇਜਣ ਲਈ ਉਹ ਇਹਨਾਂ ਤੋਂ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਮੈਂ ਮਿਹਨਤ ਕੀਤੀ ਆ ਉਹਦੇ 5000 ਰੁਪਈਆ ਦੇ ਦਿਓ, ਤੇ ਉਹ 5000 ਰੁਪਏ ਪਿੱਛੇ ਇਹਨਾਂ ਨੇ ਉਹਦਾ ਕਤਲ ਕਰਤਾ।
ਬੇਰਹਿਮੀ ਨਾਲ ਕਤਲ ਕੀਤਾ ਹੈਗਾ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ, ਕਿੰਨੇ ਉਹਨਾਂ ਦੀ ਉਮਰ ਕਿੰਨੀ ਹੈਗੀ ਜਿਹੜੀ ਕਾਤਲਾਂ ਦੀ ਹੈਗੀ, ਜਿਹੜੇ ਅਰੈਸਟ ਕੀਤੇ?
ਕਾਤਲ ਜਿਹੜੇ ਹੈਗੇ ਆ ਉਹ ਤਕਰੀਬਨ 50 ਦੇ ਕਰੀਬ ਏਜ ਹੈਗੀ ਉਹਨਾਂ ਦੀ, ਤੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਕੁਝ ਭੱਜਿਆ ਉਹਨਾਂ 'ਚ ਕੁਝ ਯੰਗ ਏਜ ਵੀ ਹੈਗੇ ਆ ਤੇ ਕੁਝ ਇੱਦਾਂ ਦੇ 45 ਤੋਂ 50 ਸਾਲ ਏਜ ਦੇ ਹੈਗੇ ਆ।
ਮ੍ਰਿਤਕ ਲਾਸ਼ ਜਿਹੜੇ ਹੈਗੇ ਆ ਕੱਢੀ ਜਾ ਰਹੀ ਹੈਗੀ ਆ, ਕਿਹੜਾ ਕਿਹੜਾ ਡਿਪਾਰਟਮੈਂਟ ਇੱਥੇ ਪਹੁੰਚਿਆ ਹੈਗਾ?
ਸਾਡੇ ਕੋਲੇ ਜੀ ਦੇਖੋ ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਹੈਗੇ ਆ, ਡਾਕਟਰ ਸਾਹਿਬਾਨ ਆਏ ਹੋਏ ਆ, ਮੈਜਿਸਟ੍ਰੇਟ ਸਾਹਿਬ ਆਏ ਹੋਏ ਆ, ਤੇ ਇੱਕ ਸਾਡੇ ਜਿਹੜੇ ਹੈਗੇ ਫਿੰਗਰਪ੍ਰਿੰਟ ਐਕਸਪਰਟ ਆਏ ਹੋਏ ਆ।
ਪਰਿਵਾਰਕ ਮੈਂਬਰ ਹੈਗੇ ਮ੍ਰਿਤਕ ਦੇ?
ਬਿਲਕੁਲ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਅਕਸ਼ੇ ਸ਼ੰਕਰ ਜੀ ਦੀ ਡੈਥ ਹੋਈ ਆ ਉਸਦੀ ਮਿਸਿਜ ਹੈਗੀ ਆ, ਉਹਦਾ ਬ੍ਰਦਰ ਆਇਆ ਹੈਗਾ, ਉਹਦੇ ਬ੍ਰਦਰ ਇਨ ਲਾ ਆਏ ਹੈਗੇ ਆ।
ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਬਾਕੀ?
ਪਰਿਵਾਰ ਦੇ ਵਿੱਚ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਹੈਗੀ ਆ ਤੇ ਤਿੰਨ ਉਸ ਦੀਆਂ ਬੇਟੀਆਂ ਹੈਗੀਆਂ।
ਸੋ ਤੁਸੀਂ ਦੇਖ ਸਕਦੇ ਹੈਗੇ ਤਸਵੀਰਾਂ ਬਰਨਾਲੇ ਢਿਲਵਾਂ ਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੈਗੇ ਹੋ ਇੱਕ ਸਾਥੀਆਂ ਦੇ ਵੱਲੋਂ ਕਤਲ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈਗਾ। ਉਹਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅਤੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਨੌਜਵਾਨ ਸੀ ਜੋ ਕਮਾਉਣ ਦੇ ਲਈ ਇੱਥੇ ਪਹੁੰਚਿਆ ਸੀ, ਤਾਂ ਉਹਦੀ ਪਤਨੀ ਵੀ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਹੋਈ ਹੈਗੀ ਆ। ਇੱਕ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਆ ਔਰਤ ਹੈਗੀ ਆ, ਤਿੰਨ ਧੀਆਂ ਦਾ ਪਿਓ ਸੀ ਜਿਹੜਾ ਅੱਜ ਜਿਹੜਾ ਹੈਗਾ ਇੱਕ ਮਿੱਟੀ ਦੇ ਵਿੱਚ ਦੱਬਿਆ ਹੈਗਾ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਮ੍ਰਿਤਕ ਅਕਸ਼ੇ ਕੁਮਾਰ ਦੀ ਜਿਹੜੀ ਹੈਗੀ ਆ ਜਿਹੜਾ ਸੀਗਾ ਉਹਦੀ ਲਾਸ਼ ਨੂੰ ਬਾਹਰ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤਾਂ ਵੱਡੇ ਪੱਧਰ ਤੇ ਹੈਗਾ ਪ੍ਰਸ਼ਾਸਨ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਹੈਗਾ। ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਸ਼ਰਮਸ਼ਾਰ ਕਰਨ ਵਾਲੀ ਇਹ ਘਟਨਾ ਹੈਗੀ ਹੈ। ਇੱਕ ਗਰੀਬ ਪਰਿਵਾਰ ਦੇ ਨੌਜਵਾਨ ਲੇਬਰ ਮਜ਼ਦੂਰ ਦੀ ਜਿਹੜੀ ਮੌਤ ਹੋਈ ਹੈਗੀ, ਉਸ ਨੂੰ ਲੈ ਕੇ ਉਹਦੇ ਸਾਥੀਆਂ ਵੱਲੋਂ ਹੀ ਸਿਰਫ 5000 ਵਾਸਤੇ ਕਤਲ ਕਰਨਾ ਆਪਣੇ ਆਪ ਦੇ ਵੱਡੇ ਸਵਾਲ ਹੈਗੇ ਆ। Camera person Jatinder Dharminder Singh Dhaliwal, daily post Punjab, Haryana, Himachal, Tappa Mandi.
ਜੇਕਰ ਗੱਲ ਕੀਤੀ ਜਾਵੇ ਬਰਨਾਲਾ ਦੀ ਢਿਲਵਾਂ ਦੀ ਹੈਗੀ ਆ, ਜਿੱਥੇ ਇੱਕ ਮੰਦਭਾਗੀ ਘਟਨਾ ਸਾਹਮਣੇ ਇਹ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸਿਆਂ ਦੇ ਲਈ, 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ ਸਾਹਮਣੇ ਆਈ ਹੈਗੀ ਆ, ਕਾਰਨ ਕੀ ਹੈਗੇ ਸਰ?
ਇਹਦੇ ਕਾਰਨ ਹੈ ਜੀ, ਸਾਡੇ ਕੋਲ ਅੱਜ ਇੱਕ FIR ਕੱਟ ਕੇ ਆਈ ਸੀ, ਜ਼ੀਰੋ FIR, ਜਿਹਦੇ ਵਿੱਚ ਸੰਗੀਤਾ ਨਾਂ ਦੀ ਲੇਡੀ ਸੀ, ਉਹਦਾ ਹਸਬੈਂਡ ਮਈ ਦੇ ਵਿੱਚ ਇੱਥੇ ਆਇਆ ਸੀ ਚੌਲ ਲਗਾਉਣ, ਜਿਹਦਾ ਨਾਂ ਹੈਗਾ ਅਕਸ਼ੇ ਸ਼ੰਕਰ। ਉਹ ਉਹਦੇ ਨਾਲ ਦੇ ਸਾਥੀਆਂ ਨਾਲ ਇੱਥੇ ਚੌਲ ਲਗਾਉਣ ਆਇਆ ਸੀ ਤੇ ਉਹਦੀ ਸਾਥੀਆਂ ਨੇ ਉਹਦਾ ਮਰਡਰ ਕਰਕੇ ਉਹਦੀ ਲਾਸ਼ ਇੱਥੇ ਦਫਨਾਤੀ ਸੀ। ਉਹ ਘਰ ਵਾਪਸ ਨਹੀਂ ਗਿਆ ਤਾਂ ਉਹਦੀ ਮਿਸਿਜ਼ ਨੇ ਉਹਨਾਂ ਨੂੰ ਪੁੱਛਿਆ ਕਿ ਮੇਰਾ ਹਸਬੈਂਡ ਕਿਉਂ ਨਹੀਂ ਆਇਆ? ਉਹ ਕਹਿੰਦੇ ਵੀ ਸਾਡੇ ਪੈਸੇ ਲੈ ਕੇ ਉੱਥੋਂ ਚਲਿਆ ਗਿਆ। ਤੇ ਜਦੋਂ ਬਾਅਦ ਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਤਾਂ ਮੇਰੇ ਵੀ ਉਸਦੇ ਹਸਬੈਂਡ ਨੂੰ ਮਾਰ ਕੇ ਇੱਥੇ ਦਫਨਾਤਾ ਹੈ, ਜਿਸ ਕਰਕੇ ਸਾਡੇ ਕੋਲ ਜ਼ੀਰੋ FIR ਆਈ ਸੀ ਤੇ ਅੱਜ ਅਸੀਂ ਜ਼ੀਰੋ FIR ਕੱਟ ਕੇ ਤੇ 12 ਦੋਸ਼ੀ ਤਕਰੀਬਨ ਉਹਦੇ ਵਿੱਚ ਹੈਗੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਤੇ ਦੋ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜਦੋਂ ਸਾਮਲ ਪੜਤਾਲ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਡਰੇਨ ਦੇ ਪੁਲ ਤੇ ਉਹਦੇ ਮੁੰਡੇ ਨੂੰ ਮਾਰ ਕੇ ਤੇ ਉਹਦੀ ਲਾਸ਼ ਦਫਨਾਤੀ।
ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ, ਬੜੀ ਨਿੰਦਣਯੋਗ ਘਟਨਾ ਹੈਗੀ, ਮੰਦਭਾਗੀ ਘਟਨਾ ਵੀ ਹੈ। ਇੱਕ ਗਰੀਬ ਪਰਿਵਾਰ ਦਾ ਯਾਨੀ ਕਿ ਕਮਾਉਣ ਵਾਸਤੇ ਇੱਥੇ ਆਇਆ ਸੀ, ਪਰ ਉਹਦੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ?
ਸਾਡੇ ਵੱਲੋਂ ਜੀ ਦੋ ਜਣਿਆਂ ਨੂੰ ਅਰੈਸਟ ਕੀਤਾ ਗਿਆ ਹੈ, ਇੱਕ ਖੁਸ਼ੀ ਲਾਲ ਹੈਗਾ ਤੇ ਇੱਕ ਭੂਮੀ ਰਿਸ਼ੀਦੇਵ ਹੈਗਾ, ਦੋ ਨੂੰ ਅਰੈਸਟ ਕੀਤਾ।
ਕਾਰਨ ਕੀ ਸੀਗੇ, ਅਸਲ ਰੰਜਿਸ਼ ਕੀ ਸੀਗੀ?
ਰੰਜਿਸ਼ ਇਹ ਸੀ ਕਿਉਂਕਿ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਜਿਹੜੇ ਉਹ ਪੈਸੇ ਭੇਜਣ ਲਈ ਉਹ ਇਹਨਾਂ ਤੋਂ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਮੈਂ ਮਿਹਨਤ ਕੀਤੀ ਆ ਉਹਦੇ 5000 ਰੁਪਈਆ ਦੇ ਦਿਓ, ਤੇ ਉਹ 5000 ਰੁਪਏ ਪਿੱਛੇ ਇਹਨਾਂ ਨੇ ਉਹਦਾ ਕਤਲ ਕਰਤਾ।
ਬੇਰਹਿਮੀ ਨਾਲ ਕਤਲ ਕੀਤਾ ਹੈਗਾ, ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ, ਕਿੰਨੇ ਉਹਨਾਂ ਦੀ ਉਮਰ ਕਿੰਨੀ ਹੈਗੀ ਜਿਹੜੀ ਕਾਤਲਾਂ ਦੀ ਹੈਗੀ ਜਿਹੜੇ ਅਰੈਸਟ ਕੀਤੇ?
ਕਾਤਲ ਜਿਹੜੇ ਹੈਗੇ ਆ ਉਹ ਤਕਰੀਬਨ 50 ਦੇ ਕਰੀਬ ਏਜ ਹੈਗੀ ਉਹਨਾਂ ਦੀ, ਤੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਕੁਝ ਭੱਜਿਆ ਉਹਨਾਂ 'ਚ ਕੁਝ ਯੰਗ ਏਜ ਵੀ ਹੈਗੇ ਆ ਤੇ ਕੁਝ ਇੱਦਾਂ ਦੇ 45 ਤੋਂ 50 ਸਾਲ ਏਜ ਦੇ ਹੈਗੇ ਆ।
ਮ੍ਰਿਤਕ ਲਾਸ਼ ਜਿਹੜੇ ਹੈਗੇ ਆ ਕੱਢੀ ਜਾ ਰਹੀ ਹੈਗੀ ਆ, ਕਿਹੜਾ ਕਿਹੜਾ ਡਿਪਾਰਟਮੈਂਟ ਇੱਥੇ ਪਹੁੰਚਿਆ ਹੈਗਾ?
ਸਾਡੇ ਕੋਲੇ ਜੀ ਦੇਖੋ ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਹੈਗੇ ਆ, ਡਾਕਟਰ ਸਾਹਿਬਾਨ ਆਏ ਹੋਏ ਆ, ਮੈਜਿਸਟ੍ਰੇਟ ਸਾਹਿਬ ਆਏ ਹੋਏ ਆ, ਤੇ ਇੱਕ ਸਾਡੇ ਜਿਹੜੇ ਹੈਗੇ ਫਿੰਗਰਪ੍ਰਿੰਟ ਐਕਸਪਰਟ ਆਏ ਹੋਏ ਆ।
ਪਰਿਵਾਰਕ ਮੈਂਬਰ ਹੈਗੇ ਮ੍ਰਿਤਕ ਦੇ?
ਬਿਲਕੁਲ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਅਕਸ਼ੇ ਸ਼ੰਕਰ ਜੀ ਦੀ ਡੈਥ ਹੋਈ ਆ ਉਸ ਦੀ ਮਿਸਿਜ ਹੈਗੀ ਆ, ਉਹਦਾ ਬ੍ਰਦਰ ਆਇਆ ਹੈਗਾ, ਉਹਦੇ ਬ੍ਰਦਰ ਇਨ ਲਾ ਆਏ ਹੈਗੇ ਆ।
ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਬਾਕੀ?
ਪਰਿਵਾਰ ਦੇ ਵਿੱਚ ਸੰਗੀਤਾ ਨਾਂ ਦੀ ਲੇਡੀਜ਼ ਜਿਹੜੀ ਹੈਗੀ ਆ ਤੇ ਤਿੰਨ ਉਸ ਦੀਆਂ ਬੇਟੀਆਂ ਹੈਗੀਆਂ।
ਸੋ ਤੁਸੀਂ ਦੇਖ ਸਕਦੇ ਹੈਗੇ ਤਸਵੀਰਾਂ ਬਰਨਾਲੇ ਢਿਲਵਾਂ ਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੈਗੇ ਆ ਇੱਕ ਸਾਥੀਆਂ ਦੇ ਵੱਲੋਂ ਕਤਲ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈਗਾ। ਉਹਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਅਤੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹ ਨੌਜਵਾਨ ਸੀ ਜੋ ਕਮਾਉਣ ਦੇ ਲਈ ਇੱਥੇ ਪਹੁੰਚਿਆ ਸੀ, ਤਾਂ ਉਹਦੀ ਪਤਨੀ ਵੀ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਹੋਈ ਹੈਗੀ ਆ। ਇੱਕ ਗਰੀਬ ਪਰਿਵਾਰ ਦੀ ਜਿਹੜੀ ਹੈਗੀ ਆ ਔਰਤ ਹੈਗੀ ਆ, ਤਿੰਨ ਧੀਆਂ ਦਾ ਪਿਓ ਸੀ ਜਿਹੜਾ ਅੱਜ ਜਿਹੜਾ ਹੈਗਾ ਇੱਕ ਮਿੱਟੀ ਦੇ ਵਿੱਚ ਦੱਬਿਆ ਹੈਗਾ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਮ੍ਰਿਤਕ ਅਕਸ਼ੇ ਕੁਮਾਰ ਦੀ ਜਿਹੜੀ ਹੈਗੀ ਆ ਜਿਹੜਾ ਸੀਗਾ ਉਹਦੀ ਲਾਸ਼ ਨੂੰ ਬਾਹਰ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤਾਂ ਵੱਡੇ ਪੱਧਰ ਤੇ ਹੈਗਾ ਪ੍ਰਸ਼ਾਸਨ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਲੱਭਿਆ ਜਾ ਰਿਹਾ ਹੈਗਾ। ਜੇਕਰ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਸ਼ਰਮਸ਼ਾਰ ਕਰਨ ਵਾਲੀ ਇਹ ਘਟਨਾ ਹੈਗੀ ਹੈ। ਇੱਕ ਗਰੀਬ ਪਰਿਵਾਰ ਦੇ ਨੌਜਵਾਨ ਲੇਬਰ ਮਜ਼ਦੂਰ ਦੀ ਜਿਹੜੀ ਮੌਤ ਹੋਈ ਹੈਗੀ ਆ, ਉਸ ਨੂੰ ਲੈ ਕੇ ਉਹਦੇ ਸਾਥੀਆਂ ਵੱਲੋਂ ਹੀ ਸਿਰਫ 5000 ਵਾਸਤੇ ਕਤਲ ਕਰਨਾ ਆਪਣੇ ਆਪ ਦੇ ਵੱਡੇ ਸਵਾਲ ਹੈਗੇ ਆ। Camera person Jatinder Dharminder Singh Dhaliwal, daily post Punjab Haryana Himachal, Tappa Mandi. ਜੇਕਰ ਗੱਲ ਕੀਤੀ ਜਾਵੇ ਬਰਨਾਲਾ ਦੀ ਢਿਲਵਾਂ ਦੀ ਹੈਗੀ ਆ, ਜਿੱਥੇ ਇੱਕ ਮੰਦਭਾਗੀ ਘਟਨਾ ਸਾਹਮਣੇ ਇਹ ਆਈ ਹੈਗੀ ਹੈ, ਜਿਹੜਾ ਬਿਹਾਰ ਤੋਂ ਜਿਹੜੇ ਪ੍ਰਦੇਸ਼ੀ ਮਜ਼ਦੂਰਾਂ ਨੇ ਆਪਣੇ ਸਾਥੀ ਜਿਹੜਾ ਬੇਰਹਿਮੀ ਨਾਲ ਕਤਲ ਕਰਕੇ ਉਹਦੀ ਲਾਸ਼ ਨੂੰ ਦਫਨਾ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਮ੍ਰਿਤਕ ਦੀ ਗੱਲ ਕੀਤੀ ਜਾਵੇ ਤਾਂ 25 ਸਾਲ ਦੇ ਕਰੀਬ ਜਿਹੜਾ ਹੈਗਾ ਮ੍ਰਿਤਕ ਅਕਸ਼ੇ ਕੁਮਾਰ ਨੂੰ ਉਹਦੇ ਸਾਥੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰਕੇ ਚੰਦ ਪੈਸੇ ਦੇ ਲਈ 5000 ਰੁਪਏ ਦੇ ਲਈ ਕਤਲ ਕਰਕੇ ਉਸ ਨੂੰ ਦਫਨਾਇਆ ਗਿਆ। SHO ਸਾਡੇ ਨਾਲ ਮੌਜੂਦ ਹੈਗੇ। ਸਰ, ਕੀ ਕਹਿਣਾ ਚਾਹਣਾ ਜਿਹੜੀ ਇਹ ਘਟਨਾ?